ਫੂਡ ਸੇਫਟੀ ਟੀਮ ਲੁਧਿਆਣਾ ਦੇ ਵੱਲੋਂ ਪਾਇਲ ਇਲਾਕੇ ਦੇ ਵਿੱਚ ਵੱਡੀ ਛਾਪੇਮਾਰੀ ਕੀਤੀ ਗਈ ਹੈ ਤੇ ਮੌਕੇ ਤੇ ਨਿਰੀਖਣ ਦੇ ਦੌਰਾਨ ਟੀਮ ਨੇ ਚੰਡੀਗੜ੍ਹ ਤੋਂ ਆ ਰਹੀਆਂ ਮਿਠਾਈਆਂ ਲੈ ਕੇ ਜਾ ਰਹੇ ਇੱਕ ਵਾਹਨ ਨੂੰ ਰੋਕਿਆ, ਜੋ ਪਾਇਲ ਖੇਤਰ ਦੀਆਂ ਵੱਖ-ਵੱਖ ਮਿਠਾਈਆਂ ਦੀਆਂ ਦੁਕਾਨਾਂ ਲਈ ਸੀ। ਉੱਥੇ ਹੀ ਨਿਰੀਖਣ 'ਚ ਪਤਾ ਲੱਗਿਆ ਕਿ ਗੱਡੀ 'ਚ ਮਿਠਾਈਆਂ ਦੀ ਗੁਣਵੱਤਾ ਸ਼ੱਕੀ ਸੀ ਤੇ ਪੂਰੀ ਖੇਪ ਨੂੰ ਮੌਕੇ ਤੇ ਹੀ ਜ਼ਬਤ ਕਰ ਲਿਆ ਗਿਆ ਅਤੇ ਪੁਲਿਸ ਹਿਰਾਸਤ ਵਿੱਚ ਸਭ ਨੂੰ ਲੈ ਲਿਆ। ਲਗਾਤਾਰ ਦੀਵਾਲੀ ਨੂੰ ਲੈ ਕੇ ਪੁਲਿਸ ਜੋ ਹੈ ਪੂਰੇ ਤਰੀਕੇ ਦੇ ਨਾਲ ਚੌਕਸ ਹੈ ਤੇ ਉੱਥੇ ਹੀ ਫੂਡ ਸੇਫਟੀ ਵਿਭਾਗ ਦੇ ਵੱਲੋਂ ਵੀ ਕਾਰਵਾਈ ਜਿਹੜੀ ਉਹ ਲਗਾਤਾਰ ਜਾਰੀ ਹੈ, ਤਾਂ ਕਿ ਤਿਉਹਾਰਾਂ ਦੇ ਚੱਲਦੇ ਕਿਸੇ ਨੂੰ ਵੀ ਜਿਹੜਾ ਬਿਮਾਰੀਆਂ ਦਾ ਸਾਹਮਣਾ ਨਾ ਕਰਨਾ ਪਵੇ, ਗਲਤ ਖਾਣ ਪੀਣ ਦੀਆਂ ਚੀਜ਼ਾਂ ਦਾ ਜਿਹੜਾ ਸਾਹਮਣਾ ਨਾ ਕਰਨਾ ਪਏ, ਕਿਉਂਕਿ ਦੀਵਾਲੀ ਦੇ ਤਿਉਹਾਰ ਦੇ ਨਜ਼ਦੀਕ ਲੋਕ ਮਿਠਾਈਆਂ ਜਿਹੜੀਆਂ ਨੇ ਉਹ ਜ਼ਿਆਦਾ ਖਰੀਦਦੇ ਨੇ, ਇੱਕ ਦੂਜੇ ਦੇ ਘਰ ਲੈ ਕੇ ਜਾਂਦੇ ਨੇ, ਜਿਸ ਤੋਂ ਬਾਅਦ ਜਿਹੜੀ ਕਿਸ ਤਰੀਕੇ ਦੇ ਨਾਲ ਗਲਤ ਮਿਠਾਈਆਂ ਜਿਹੜੀਆਂ ਬਣ ਰਹੀਆਂ ਨੇ, ਜਿਸ ਦੀ ਉੱਪਰ ਕਾਰਵਾਈ ਜਿਹੜੀ ਹੈ ਫੂਡ ਸੇਫਟੀ ਵਿਭਾਗ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਜਗ੍ਹਾ ਜਗ੍ਹਾ ਤੇ ਜਾ ਕੇ ਛਾਪੇਮਾਰੀ ਜਿਹੜੀ ਹੈ ਕੀਤੀ ਜਾ ਰਹੀ ਹੈ। ਅਜਿਹੀ ਤਸਵੀਰਾਂ ਜਿਹੜੀਆਂ ਲੁਧਿਆਣੇ ਤੋਂ ਸਾਹਮਣੇ ਆਈਆਂ ਨੇ, ਜਿੱਥੇ ਫੂਡ ਸੇਫਟੀ ਵਿਭਾਗ ਪੂਰੇ ਤਰੀਕੇ ਦੇ ਨਾਲ ਚੌਕਸ ਹੈ ਤੇ ਉਹਨਾਂ ਦੇ ਵੱਲੋਂ ਆਵਾਜਾਈ ਤੇ ਵੀ ਦੇਖਿਆ ਜਾ ਰਿਹਾ ਕਿਸ ਤਰੀਕੇ ਦੇ ਨਾਲ ਮਿਠਾਈਆਂ ਜਿਹੜੀਆਂ ਨੇ ਬਣਾਈਆਂ ਜਾ ਰਹੀਆਂ ਨੇ, ਕੀ ਕੁਝ ਮਿਲਾਇਆ ਜਾ ਰਿਹਾ ਮਿਠਾਈਆਂ ਦੇ ਵਿੱਚ, ਕਿ ਚਾਹੇ ਉਹ ਦੁੱਧ ਹੋਵੇ, ਖੋਇਆ ਹੋਵੇ, ਕਿਸ ਤਰੀਕੇ ਦੇ ਨਾਲ ਕਿੰਨਾ ਪੁਰਾਣਾ ਹੈ, ਇਹ ਤਾਜ਼ਾ ਹੈ ਜਾਂ ਪੁਰਾਣਾ ਹੈ, ਇਸ ਤਰੀਕੇ ਦੇ ਉੱਪਰ ਵੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਟੈਸਟ ਜਿਹੜਾ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਲੈਬ ਦੇ ਵਿੱਚ ਭੇਜਿਆ ਜਾ ਰਿਹਾ ਕਿ ਕਿਸੇ ਵੀ ਤਰੀਕੇ ਦਾ ਕੋਈ ਨੁਕਸਾਨ ਜਿਹੜਾ ਉਹ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਜਿਹੜਾ ਉਹ ਨਾ ਹੋਵੇ। ਫੂਡ ਸੇਫਟੀ ਟੀਮ ਲੁਧਿਆਣਾ ਦੇ ਵੱਲੋਂ ਅੱਜ ਪਾਇਲ ਇਲਾਕੇ ਦੇ ਵਿੱਚ ਵੱਡੀ ਛਾਪੇਮਾਰੀ ਕੀਤੀ ਗਈ ਤੇ ਉੱਥੇ ਮੌਕੇ ਤੇ ਨਿਰੀਖਣ ਦੇ ਦੌਰਾਨ ਟੀਮ ਨੇ ਚੰਡੀਗੜ੍ਹ ਤੋਂ ਆ ਰਹੀਆਂ ਮਿਠਾਈਆਂ ਲੈ ਕੇ ਜਾ ਰਹੇ ਇੱਕ ਵਾਹਨ ਨੂੰ ਰੋਕਿਆ। ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਅਰਵਿੰਦ, ਕੀ ਕੁਝ ਜਾਣਕਾਰੀ ਹੈ, ਕਿਉਂਕਿ ਫੂਡ ਸੇਫਟੀ ਵਿਭਾਗ ਪੂਰੇ ਤਰੀਕੇ ਦੇ ਨਾਲ ਚੌਕਸ ਦਿਖਾਈ ਦੇ ਰਿਹਾ, ਜਗ੍ਹਾ ਜਗ੍ਹਾ ਤੇ ਮਿਠਾਈਆਂ ਦੀ ਦੁਕਾਨਾਂ ਤੇ ਛਾਪੇਮਾਰੀ ਜਿਹੜੀ ਉਹ ਕੀਤੀ ਜਾ ਰਹੀ ਹੈ। ਅਮਿਤ, ਅਰਵਿੰਦ।
ਬਿਲਕੁਲ ਜੀ, ਬਿਲਕੁਲ ਜੀ, ਜਦੋਂ ਕੋਈ ਫੈਸਟੀਵਲ ਆ ਜਾਂਦਾ ਹੈ, ਕੋਈ ਦੀਵਾਲੀ ਆ ਰਹੀ ਹੈ, ਦੁਸਹਿਰਾ ਗਿਆ ਹੈ, ਉਦੋਂ ਜਿਹੜਾ ਫੂਡ ਸੇਫਟੀ ਵਿਭਾਗ ਹੈ ਉਹ ਐਕਟਿਵ ਹੋ ਜਾਂਦਾ, ਹਾਲਾਂਕਿ ਐਕਟਿਵ ਰਹਿੰਦਾ ਹੀ ਹੈ। ਉਸ ਤੋਂ ਬਾਅਦ ਹੁਣ ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈ, ਲੁਧਿਆਣੇ 'ਚ ਬਹੁਤ ਪ੍ਰਵਾਸੀ ਵੀ ਰਹਿੰਦਾ, ਬਹੁਤ ਲੋਕ ਵੀ ਰਹਿੰਦੇ ਨੇ। ਇੱਥੇ ਫੂਡ ਸੇਫਟੀ ਵਿਭਾਗ ਨੇ ਕਈ ਦੁਕਾਨਾਂ ਤੇ, ਕਈ ਨਾਮੀ ਦੁਕਾਨਾਂ ਤੇ ਜਾ ਕੇ ਸੈਂਪਲ ਭਰੇ ਨੇ, ਉਹਨਾਂ ਦੇ ਲੈਬੋਰਟਰੀ ਤੋਂ ਟੈਸਟਿੰਗ ਹੋ ਰਹੀ ਹੈ ਔਰ ਜਿੱਥੇ ਜਿੱਥੇ ਸ਼ਿਕਾਇਤ ਮਿਲੇ ਉਸ ਉਸ ਮਿਠਾਈ ਦੀ ਦੁਕਾਨਾਂ ਤੇ ਜਾਂ ਜਿੱਥੇ ਐਵੇਂ ਦੀ ਚੀਜ਼ ਵਿਕਦੀ ਹੈ ਜੋ ਆਮ ਲੋਕ ਪਬਲਿਕ, ਚਾਹੇ ਉਹ ਦੁੱਧ ਨਾਲ ਹੋਵੇ, ਚਾਹੇ ਖੋਆ ਹੋਵੇ ਜਾਂ ਬਰਫੀ ਹੋਵੇ, ਕੁਝ ਵੀ ਹੋਵੇ, ਤੇ ਫੂਡ ਸੇਫਟੀ ਵਿਭਾਗ ਉੱਥੇ ਜਾ ਕੇ ਸੈਂਪਲ ਭਰ ਰਿਹਾ ਹੈ। ਜੇ ਅਗਰ ਕਿਤੇ ਕੋਈ ਤਰੁੱਟੀ ਮਿਲਦੀ ਹੈ, ਕੋਈ ਕਮੀ ਮਿਲਦੀ ਹੈ, ਤਾਂ ਉਹਦੇ ਖਿਲਾਫ ਵਿਭਾਗ ਕਾਰਵਾਈ ਵੀ ਕਰ ਰਿਹਾ ਹੈ।
ਅਰਵਿੰਦ, ਕੁਛ ਹੀ ਦਿਨ ਰਹਿ ਗਏ ਨੇ ਦੀਵਾਲੀ ਆਉਣ ਨੂੰ, ਉੱਥੇ ਲਗਾਤਾਰ ਲੋਕ ਜਿਹੜੇ ਨੇ ਬਾਜ਼ਾਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਮਿਠਾਈਆਂ ਜਿਹੜੀਆਂ ਖਰੀਦਦੇ ਦਿਖਾਈ ਦੇ ਰਹੇ ਨੇ, ਤੇ ਹੁਣ ਤੱਕ ਕਿੰਨੇ ਤੱਕ ਸੈਂਪਲ ਜਿਹੜੇ ਉਹ ਲਏ ਜਾ ਚੁੱਕੇ ਨੇ, ਕਿੰਨੇ ਕੁ ਮਿਲਾਵਟ ਜਿਹੜੀ ਉਹ ਦੇਖੀ ਜਾ ਚੁੱਕੀ ਹੈ ਲੁਧਿਆਣਾ ਦੇ ਵਿੱਚ?
ਦੇਖੋ, ਲੁਧਿਆਣਾ 'ਚ ਜੇ ਅਗਰ ਆਪਾਂ ਗੱਲ ਕਰੀਏ ਤੇ ਬਹੁਤ ਐਵੇਂ ਦੀ ਦੁਕਾਨਾਂ ਨੇ ਜਿੱਥੋਂ ਉਹਨਾਂ ਨੇ ਸੈਂਪਲ ਭਰੇ ਨੇ। ਸੈਂਪਲ ਭਰਨੇ ਬਾਅਦ ਕਈ ਸੈਂਪਲਾਂ ਨੂੰ ਇਹਨਾਂ ਨੇ ਲੈਬੋਰਟਰੀ ਭੇਜਿਆ ਹੋਇਆ ਤੇ ਕਈ ਹਜੇ ਲਾਈਨ 'ਚ ਕਿਊ 'ਚ ਨੇ, ਉਹਨਾਂ ਨੂੰ ਭੇਜਣਾ ਹੈ। ਲੇਕਿਨ ਫੂਡ ਸੇਫਟੀ ਵਿਭਾਗ ਦੀ ਗੱਲ ਕਰੀਏ ਕਿ ਜਿਹੜੇ ਰੋਡਾਂ ਤੇ ਰੇਹੜੀਆਂ ਲੱਗਦੀਆਂ ਨੇ, ਜਿੱਥੇ ਟਿੱਕੀ ਵਿਕਦੀ ਹੈ, ਬਰਗਰ ਵਿਕਦੇ ਨੇ, ਉੱਥੇ ਵੀ ਇੱਕ ਸਖਤੀ ਦਿਖਾਈ ਗਈ ਹੈ ਨਗਰ ਨਿਗਮ ਦੁਆਰਾ। ਕਹਿ ਰਹੇ ਨੇ ਕਿ ਇੱਦਾਂ ਦੀ ਜਗ੍ਹਾ ਤੇ ਕਿਤੇ ਵੀ ਕੋਈ ਦੁਕਾਨ ਨਾ ਲੱਗੇ ਜਿੱਥੇ ਪੋਲਿਊਸ਼ਨ ਬਹੁਤ ਜ਼ਿਆਦਾ ਹੋਵੇ, ਕਿਉਂਕਿ ਇੱਕ ਫੈਸਟੀਵਲ ਹੈ, ਲੋਕ ਸਮਾਨ ਖਰੀਦਣ ਜਾ ਰਹੇ ਨੇ। ਜਦੋਂ ਖਰੀਦਣ ਜਾਂਦੇ ਨੇ ਤਾਂ ਕਿਤੇ ਨਾ ਕਿਤੇ ਉੱਥੋਂ ਖਾਣ ਦੀ ਕੋਈ ਚੀਜ਼ ਲੈਂਦੇ ਨੇ, ਚਾਹੇ ਮਿਠਾਈ ਹੋਵੇ ਜਾਂ ਕੁਛ ਵੀ ਚੀਜ਼ ਹੋਵੇ। ਇਸ ਚੀਜ਼ ਨੂੰ ਲੈ ਕੇ ਫੂਡ ਸੇਫਟੀ ਵਿਭਾਗ ਦੇ ਨਾਲ ਨਾਲ ਨਗਰ ਨਿਗਮ ਵੀ ਬਹੁਤ ਸਖਤ ਹੈ ਤੇ ਕਿਤੇ ਲੁਧਿਆਣਾ ਵਿੱਚ ਜਿਹੜੀ ਫਾਲਤੂ ਦੁਕਾਨਾਂ ਨੇ ਜੋ ਪੂਰੀ ਸੇਫਟੀ ਨੋਰਮਸ ਨਹੀਂ ਪੂਰੀਆਂ ਕਰਦੇ ਨੇ, ਨਹੀਂ ਲੱਗਣ ਦੇ ਰਹੀ, ਜਿੱਥੇ ਸ਼ਿਕਾਇਤ ਮਿਲਦੀ ਤੇ ਕਾਰਵਾਈ ਹੋ ਰਹੀ ਹੈ।
ਤੇ ਇਸ ਦੇ ਨਾਲ ਹੀ ਅਗਰ ਕੋਈ ਮਿਲਾਵਟ ਕਿਸੇ ਦੁਕਾਨ ਤੇ ਪਾਈ ਜਾਂਦੀ ਹੈ ਤਾਂ ਉਸ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਉਹ ਜਿਹੜੀ ਦੁਕਾਨ ਉਸ ਨੂੰ ਸੀਲ ਕੀਤਾ ਜਾਂਦਾ ਹੈ, ਅਮਿਤ?
ਬਿਲਕੁਲ ਜੀ, ਦੋ ਦੋ ਤਰੀਕੇ ਹੁੰਦੇ ਨੇ। ਅਗਰ ਇੱਕ ਲਿਮਿਟ ਤੋਂ ਜ਼ਿਆਦਾ ਉੱਥੇ ਕੁਛ ਇੱਦਾਂ ਦਾ ਮਿਲੇ ਤਾਂ ਦੁਕਾਨ ਬੰਦ ਵੀ ਕੀਤੀ ਜਾਂਦੀ ਹੈ, ਅਗਰ ਸੀਲ ਵੀ ਕੀਤੀ ਜਾਂਦੀ ਹੈ। ਅਗਰ ਉੱਥੇ ਕੁਝ ਆਸ਼ੰਕਾ ਹੋਵੇ ਤਾਂ ਦੁਕਾਨ ਦਾ ਚਲਾਨ ਵੀ ਹੁੰਦਾ ਹੈ। ਚਲਾਨ ਹੋਣ ਤੋਂ ਬਾਅਦ ਦੁਕਾਨ ਨੂੰ ਇੱਕ ਪ੍ਰੋਬੇਸ਼ਨ ਦਿੱਤਾ ਜਾਂਦਾ ਕਿ ਅੱਗੇ ਤੋਂ ਤੁਸੀਂ ਧਿਆਨ ਰੱਖਿਓ, ਕੋਈ ਵੀ ਮਿਲਾਵਟੀ ਚੀਜ਼ ਅਗਰ ਤੁਹਾਡੇ ਕਿਸੇ ਵੀ ਖਾਦ ਪਦਾਰਥ 'ਤੇ ਪਾਈ ਗਈ ਤੇ ਇਸ ਤੋਂ ਸਖਤ ਕਾਰਵਾਈ ਹੋ ਸਕਦੀ ਹੈ।
ਜੀ, ਕਿਉਂਕਿ ਇਸ ਸਮੇਂ ਤਿਉਹਾਰਾਂ ਦਾ ਸੀਜ਼ਨ ਹੈ, ਲੋਕ ਲਗਾਤਾਰ ਮਿਠਾਈਆਂ ਜਿਹੜੀਆਂ ਖਰੀਦਦੇ ਨੇ। ਸਭ ਤੋਂ ਜ਼ਿਆਦਾ ਵਿਕਰੀ ਕਿਸ ਚੀਜ਼ ਦੀ ਹੋ ਰਹੀ ਹੈ, ਅਰਵਿੰਦ?
ਦੇਖੋ ਜੀ, ਹੁਣ ਫੂਡ ਸੇਫਟੀ ਵਿਭਾਗ ਦੀ ਹੋਰ ਕਹਿ ਰਿਹਾ ਜੀ, ਉਹ ਨਾ ਜਿੱਦਾਂ ਟੀਵੀ ਹੋ ਗਿਆ, ਨਿਊਜ਼ਪੇਪਰ ਹੋ ਗਏ, ਇਸ ਮਾਧਿਅਮ ਤੋਂ ਇੱਕ ਅਵੇਅਰਨੈਸ ਵੀ ਲਿਆ ਰਿਹਾ, ਲੋਕਾਂ ਨੂੰ ਕਹਿ ਵੀ ਰਿਹਾ ਹੈ ਕਿ ਤੁਸੀਂ ਜਦੋਂ ਵੀ ਕੋਈ ਚੀਜ਼ ਲੈਣ ਜਾਂਦੇ ਹੋ, ਤੁਹਾਨੂੰ ਕਿਤੇ ਕੋਈ ਪ੍ਰੋਬਲਮ ਆਉਂਦੀ ਹੈ, ਪ੍ਰੋਬਲਮ ਆਉਣ ਤੋਂ ਬਾਅਦ ਤੁਸੀਂ ਸਾਨੂੰ ਦੱਸੋ, ਅਸੀਂ ਉੱਥੇ ਜਾਵਾਂਗੇ, ਉੱਥੇ ਜਾ ਕੇ ਉਹਨਾਂ ਦੀ ਜੋ ਵੀ ਖਾਣ ਦੀ ਚੀਜ਼ ਹੋਊਗੀ ਸੈਂਪਲ ਦੇਖਾਂਗੇ, ਸੈਂਪਲ ਦੇਖਣ ਤੋਂ ਬਾਅਦ ਲੈਬੋਰਟਰੀ ਤੋਂ ਟੈਸਟ ਕਰਕੇ ਦੱਸਾਂਗੇ ਕਿ ਇਹ ਚੀਜ਼ ਕਿਵੇਂ ਦੀ ਹੈ। ਇੱਕ ਅਵੇਅਰਨੈਸ ਵੀ ਲੈ ਰਿਹਾ। ਦੂਸਰੀ ਤਰਫ ਇੱਕ ਗੱਲ ਕਰੀਏ, ਲੋਕਾਂ ਦਾ ਇਸ ਟਾਈਮ ਰੁਝਾਨ ਜ਼ਿਆਦਾ ਸੁੱਕੇ ਮੇਵਿਆਂ ਵੱਲ ਜਾ ਰਿਹਾ ਹੈ। ਪਹਿਲੇ ਅਸੀਂ ਦੀਵਾਲੀ 'ਤੇ ਗਿਫਟ ਦਿੰਦੇ ਹੁੰਦੇ ਸੀ ਤੇ ਮਿਠਾਈ ਦੇ ਦਿੰਦੇ ਸੀ, ਹੁਣ ਕਾਜੂ, ਬਦਾਮ, ਕਿਸ਼ਮਿਸ਼ ਇਸ ਤਰ੍ਹਾਂ ਦੇ ਵੀ ਜ਼ਿਆਦਾ ਪੈਕਿੰਗ ਆ ਰਹੀ ਹੈ ਜੀ।
ਵਧੇਰੀ ਜਾਣਕਾਰੀ ਦੇ ਲਈ ਅਰਵਿੰਦ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।